ਤੁਸੀਂ ਕਹਿੰਦੇ ਹੋ ਅਸੀਂ ਆਈਫੋਨਾਂ ਦੇ ਬਾਦਸ਼ਾਹ ਹੈਗੇ ਆ, ਸਾਡੇ ਜਿੰਨੇ ਫੋਨ ਸਸਤੇ ਕੋਈ ਦੇ ਹੀ ਨਹੀਂ ਸਕਦਾ।
ਬਿਲਕੁਲ ਨਹੀਂ ਦੇ ਸਕਦਾ ਜੀ। ਆਪਣੇ ਕੋਲ ਹਰ ਇੱਕ ਵੈਰਾਈਟੀ ਦੇ ਫੋਨ ਮਿਲਣਗੇ, ਛੋਟੇ ਤੋਂ ਛੋਟਾ ਹੋਏਗਾ, ਵੱਡਾ, latest, each and every phone available ਹੋਣਗੇ। ਆਈਫੋਨ 7 32 GB ਦਾ, 85 ਬੈਟਰੀ ਹੋਏਗੀ ਤੇ ਓਰੀਜਨਲ ਫੋਨ ਹੋਏਗਾ ਸਿਰਫ 5000 ਦਾ। ਸਾਰਾ ਫੋਨ ਓਰੀਜਨਲ ਸੀਲਡ ਸੈੱਟ ਹੋਏਗਾ, ਇਹ ਆਪਣੀ ਗਾਰੰਟੀ ਰਹੇਗੀ। ਆਹ ਦੇਖੋ ਜੀ, ਇੱਕ ਹੋਰ ਡੀਲ ਦਿਖਾਉਣ ਜਾ ਰਹੇ ਹਾਂ SE 2 ਦੀ। ਸਿਰਫ SE 2 ਮਿਲੇਗਾ ਸਿਰਫ 7000 ਰੁਪਏ, 64 GB ਹੈ, 85 ਬੈਟਰੀ, ਇਹ ਵੀ ਸੀਲਡ ਸੈੱਟ ਹੈ, ਗਾਰੰਟੀ ਹੈ, ਇਹ ਵੀ ਆਲ ਕੁਝ ਓਰੀਜਨਲ ਹੋਏਗਾ, ਬਿਲਕੁਲ ਸਾਫ ਬ੍ਰਾਂਡ ਨਿਊ ਕੰਡੀਸ਼ਨ ਮਿਲੇਗੀ ਆਪਣੇ ਕੋਲ। ਜਿਹੜਾ ਵੀ ਕੋਈ ਆਪਣੀ ਵੀਡੀਓ ਨੂੰ ਸ਼ੇਅਰ ਕਰਕੇ ਆਏਗਾ, ਉਹਨੂੰ ਹਰ ਇੱਕ ਸੈਕਿੰਡ ਹੈਂਡ ਫੋਨ ਦੇ ਨਾਲ ਇੱਕ ਸਮਾਰਟ ਵਾਚ ਤੇ ਇੱਕ ਏਅਰਪੋਡਸ ਪ੍ਰੋ ਫ੍ਰੀ ਮਿਲਣਗੇ। ਇਹ ਸਿਰਫ ਜੈਨ ਟੈਲੀਕਾਮ ਤੇ ਡੀਲ ਅਵੇਲੇਬਲ ਹੈ। ਹੋਰ ਮਾਡਲ ਦਿਖਾਉਣ ਜਾ ਰਹੇ ਹਾਂ ਸਿਰਫ 12 ਮਿਨੀ, ਮੋਸਟ ਡਿਮਾਂਡਿੰਗ ਮਾਡਲ ਹੈ ਐਪਲ ਦਾ, 12 ਮਿਨੀ ਹੈਗਾ ਤੇ 128 GB 20,000 ਚ ਮਿਲੇਗਾ, 85% ਬੈਟਰੀ ਹੋਏਗੀ, ਬਿਲਕੁਲ ਸੀਲਡ ਸੈੱਟ ਤੇ ਸਭ ਤੋਂ ਮੋਸਟ ਡਿਮਾਂਡਿੰਗ ਕਲਰ ਤੇ ਬ੍ਰਾਂਡ ਨਿਊ ਕੰਡੀਸ਼ਨ। ਆਹ ਵੇਖੋ ਪੰਜਾਬੀਆਂ ਦੀ ਜਾਨ, ਇੱਕ ਹੋਰ ਪੀਸ ਦਿਖਾਉਣ ਜਾ ਰਿਹਾ 13 ਪ੍ਰੋ, ਜੋ ਸਭ ਤੋਂ ਜ਼ਿਆਦਾ ਬੱਚਿਆਂ 'ਚ, ਵੱਡਿਆਂ 'ਚ ਅੱਜ ਕੱਲ ਚੱਲ ਰਿਹਾ ਹੈ, ਠੀਕ ਹੈ। 13 ਪ੍ਰੋ ਹੈਗਾ, 128 GB, ਸਿਰਫ ਔਰ ਸਿਰਫ 42,000 ਦਾ। ਇਹ ਰੇਟ ਧਿਆਨ ਨਾਲ ਸੁਣਨਾ, ਸਿਰਫ ਔਰ ਸਿਰਫ 42,000 ਦਾ, 128 GB ਹੋਏਗਾ, 85% ਬੈਟਰੀ ਵੀ ਹੋਏਗੀ ਇਹਦੇ ਨਾਲ, ਬਿਲਕੁਲ ਵਧੀਆ ਸੈੱਟ ਹੈ, ਸੀਲਡ ਸੈੱਟ ਹੈ ਤੇ ਕੰਡੀਸ਼ਨ ਪੂਰੀ ਬ੍ਰਾਂਡ ਨਿਊ ਹੋਏਗੀ। ਇਹ ਆਹ ਵੇਖੋ, ਇੱਕ ਹੋਰ ਰੰਗ ਦਿਖਾਉਣ ਜਾ ਰਿਹਾ, ਇਹ ਕੁੜੀਆਂ 'ਚ ਸਭ ਤੋਂ ਜ਼ਿਆਦਾ ਫੇਵਰੇਟ ਚੱਲਦਾ 15 ਪਿੰਕ, ਸਭ ਤੋਂ ਬੈਸਟ ਕਲਰ ਹੈ ਇਹ ਵਾਲਾ ਤੇ ਇਹ ਬਿਲਕੁਲ ਲੇਟੈਸਟ ਮਾਡਲ ਆਈਫੋਨ ਦਾ। ਆਈਫੋਨ 15 ਸੀਰੀਜ਼ ਬਿਲਕੁਲ ਲੇਟੈਸਟ ਚੱਲ ਰਹੀ ਹੈ ਅੱਜ ਕੱਲ ਦੀ ਤੇ ਇਹ ਵਾਲਾ ਸਿਰਫ ਫੋਨ ਮਿਲੇਗਾ ਤੁਹਾਨੂੰ 58,000 ਰੁਪਏ 'ਚ। ਇਹ ਇਹਦੀ 11, 11.5 ਮਹੀਨੇ ਵਾਰੰਟੀ ਪਈ ਹੋਏਗੀ ਤੇ ਬ੍ਰਾਂਡ ਨਿਊ ਕੰਡੀਸ਼ਨ, 100 ਬੈਟਰੀ ਹੋਏਗੀ, ਬਿਲਕੁਲ ਵਧੀਆ ਕਲਰ ਹੈ। ਤੇ ਆਪਣੇ ਕੋਲ ਨਾ ਕੱਲੇ ਐਪਲ ਹੀ ਨਹੀਂ ਹੁੰਦੇ, ਤੁਹਾਨੂੰ ਮੈਂ ਸੈਮਸੰਗ ਦੀ ਡੀਲ ਦਿਖਾਣਾ ਹੈ। ਇਹ ਹੈਗਾ ਫੋਲਡ 4 ਸੈਮਸੰਗ ਦਾ, ਬਿਲਕੁਲ ਬ੍ਰਾਂਡ ਨਿਊ ਕੰਡੀਸ਼ਨ ਚ ਹੋਏਗਾ ਜੀ। ਫੋਲਡ 4 512 GB, 2 ਮਹੀਨੇ ਵਾਰੰਟੀ ਨਾਲ। ਇਹ ਤੁਹਾਨੂੰ ਮਾਰਕੀਟ ਕਿਤੋਂ ਵੀ ਜਾਓਗੇ ਨਾ, 70 75 ਤੋਂ ਘੱਟ ਮਿਲ ਹੀ ਨਹੀਂ ਸਕਦਾ, ਇਹ ਆਪਣੀ ਗਾਰੰਟੀ ਹੈ ਤੇ ਸਾਡੇ ਕੋਲ ਸਿਰਫ 50,000 ਦਾ ਮਿਲੇਗਾ। ਫੋਲਡ 4 ਹੋਏਗਾ ਜੀ, ਬਿਲਕੁਲ ਸਾਫ ਸੈੱਟ ਹੈ ਜੀ, ਬਿਲਕੁਲ ਕਲੀਨ। ਤੁਹਾਨੂੰ ਸੈਮਸੰਗ ਦੀ ਡੀਲ ਇੱਕ ਹੋਰ ਵਿਖਾਣਾ ਸਭ ਤੋਂ ਵਧੀਆ, ਜਿਹੜਾ ਸਭ ਤੋਂ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਿਹਾ ਮਾਡਲ ਹੈ S23 ultra. ਇਹ ਵਾਲਾ ਮਾਰਕੀਟ 'ਚ ਕਿਤੇ ਵੀ ਜਾਓਗੇ 70,000 ਤੋਂ ਘੱਟ ਨਹੀਂ ਮਿਲ ਸਕਦਾ ਤੇ ਆਪਣੀ ਦੁਕਾਨ ਤੇ 60,000 ਦਾ ਮਿਲੇਗਾ। ਡੱਬਾ ਨਾਲ, ਬਿੱਲ ਨਾਲ, ਕੇਬਲ ਨਾਲ, ਸਾਰਾ ਕੁਝ ਹੋਏਗਾ ਓਰੀਜਨਲ ਤੇ ਕੋਈ ਵੀ ਖਰਾਬੀ ਆਂਦੀ ਆਪਾਂ ਜ਼ਿੰਮੇਵਾਰ ਹੋਵਾਂਗੇ, ਉਸ ਚੀਜ਼ ਦੀ ਗਾਰੰਟੀ ਹੈ।
ਆ ਤੁਸੀਂ ਇੰਨੇ ਸਸਤੇ ਸਸਤੇ ਫੋਨ ਦੇ ਰਹੇ, ਨਕਲੀ ਤਾਂ ਨਹੀਂ ਚੇਪੀ ਜਾਂਦੇ ਲੋਕਾਂ ਨੂੰ?
ਨਕਲੀ ਹੋ ਹੀ ਨਹੀਂ ਸਕਦਾ, ਇਹ ਆਪਣੀ ਗਾਰੰਟੀ ਹੈ ਜੀ, ਕਿਉਂਕਿ ਜਿੰਨੇ ਵੀ ਬ੍ਰਾਂਡ ਹੈ ਇੱਥੇ, ਸੈਮਸੰਗ, ਓਪੋ, ਵੀਵੋ, ਜਿੰਨੇ ਬ੍ਰਾਂਡ ਹੋਣਗੇ ਸਾਰੇ ਕੰਪਨੀ ਆਥੋਰਾਈਜ਼ਡ ਹੈਗੇ ਆਪਣੇ ਕੋਲ। ਕੋਈ ਵੀ ਮਾਲ ਨਕਲੀ ਹੋ ਹੀ ਨਹੀਂ ਸਕਦਾ, ਇਸ ਚੀਜ਼ ਦੀ ਆਪਣੀ ਫੁੱਲ ਗਾਰੰਟੀ ਰਹੇਗੀ।